ਆਹ ਕਿਹਦਾ ਮੈਸੇਜ ਆਈ ਜਾਂਦਾ ਘੜੀ ਘੜੀ?
ਹਮ, ਤੈਨੂੰ ਮੈਸੇਜ ਆਈ ਜਾਂਦੀ, ਮੇਰਾ ਸਿਰ ਦੁਖਣੋਂ ਨਹੀਂ ਹਟਣ ਡਿਆ, ਲੱਗਦਾ ਬੀਪੀ ਵੱਧ ਗਿਆ।
ਸਿਰ ਤੇ ਆਪੇ ਦੁਖਣਾ ਵਾ, ਕਦੀ ਟਿੱਕੀਆਂ ਖਾ ਲੀਆਂ, ਕਦੀ ਸਮੋਸੇ ਖਾ ਲਏ, ਕਦੀ ਗੋਲ ਗੱਪੇ ਖਾ ਲਏ ਤੇ ਕਦੀ ਪੀਜੇ।
ਹਾਂ ਹਾਂ, ਤੈਨੂੰ ਤਾਂ ਮੇਰੇ ਸਮੋਸੇ ਹੀ ਦੇਖਦੇ ਆ ਤੇ ਬਰਗਰ ਪੀਜੇ ਦੇਖਦੇ, ਤੂੰ ਮੈਨੂੰ ਕਦੋਂ ਖਾਂਦੇ ਨੂੰ ਦੇਖ ਲਿਆ ਹੈਂ?
ਬਰ ਹੂੰ।
ਜਦੋਂ ਨਹੀਂ ਉਦੋਂ ਮੇਰੇ ਪੇਸ਼ ਹੀ ਪਿਆ ਰਹਿੰਦਾ ਤੂੰ, ਨਾ ਮੈਂ ਖਾਵਾਂ ਤੇ ਨਾ ਹੋਰ। ਮੈਂ ਕਦੋਂ ਖਾਧੇ ਅੱਜ ਬਰਗਰ ਪੀਜੇ?
ਖਾ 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 ਮੋਟੀ ਹੋਈ ਜਾਂਦੀ ਹੈ ਤੇ ਅਜੇ ਕਹਿੰਦੀ ਇਹ ਖਾਂਦੀ ਨਹੀਂ ਮੈਂ।
ਨਹੀਂ, ਤੂੰ ਮੈਨੂੰ ਕਿੱਥੇ ਦੇਖ ਲਿਆ ਬਰਗਰ ਪੀਜੇ ਖਾਂਦੀ ਨੂੰ? ਹੈਂ?
ਦੇਖ ਲਿਆ ਨਾ।
ਪਤਾ ਕਿੰਨੇ ਦਿਨ ਹੋ ਗਏ ਖਾਧੇ ਨੂੰ, ਕਦੀ ਖਾਇਆ ਨਹੀਂ।
ਅੱਛਾ,
ਉਹ ਕਿਤੇ ਵਿਆਹ ਸ਼ਾਦੀ ਹੋਏ ਉਦੋਂ ਖਾ ਲਈਦਾ ਵਾ। ਮੈਂ ਤੇ ਹਾਂ, ਦੱਸ ਦੱਸ।
ਦੱਸਾਂ ਫਿਰ ਕਿੱਥੇ ਵੇਖਿਆ? ਆ ਜਿਹੜੀਆਂ ਸਟਰੀਕਾਂ ਪਾਉਣੀਆਂ ਨੇ, ਸਾਰਾ ਕੁਝ ਲੱਭ ਜਾਂਦਾ ਇੱਥੇ।
ਹਾਂ ਹਾਏ, ਇੰਨੇ ਦੱਸਤਾ ਫੋਨ ਚ, ਇਹ 'ਚ ਸਭ ਕੁ ਪਤਾ ਲੱਗ ਜਾਂਦਾ।
ਹਾਂ ਤੇ ਹੋਰ ਤੇ ਹੋਰ
ਹਾਏ ਹਾਏ, ਮੈਂ ਤਾਂ ਖੱਤੀ ਸਟ੍ਰੀਕ ਹੀ ਕਿਉਂ ਪਾਤੀ।
ਹਾਂ, ਹੁਣ ਪਤਾ ਲੱਗ ਗਿਆ ਨਾ। ਆਪਣੇ ਲਈ ਤੇ ਹੋਰ ਆਪਣੇ ਲਈ ਚਲਾਕੀ ਵਰਤਦੇ ਆ, ਇਹ ਕੁਛ ਖਾਂਦੇ ਨਹੀਂ, ਬਾਅਦ ਬੀਪੀ ਵਧਾ ਕੇ ਬਹਿ ਜਾਂਦੇ ਆ।
ਇਹ ਚ ਸਭ ਕੁ ਪਤਾ ਲੱਗ ਜਾਂਦਾ। ਹਾਏ
ਹਾਂ, ਉਹ ਕਹਿੰਦਾ ਦੁੱਧ ਦੁੱਧ ਪੀ ਲਿਆ ਕਰੋ, ਕਹਿੰਦਾ ਮੱਖਣ ਮੁੱਖਣ ਖਾਇਆ ਕਰੋ ਕਿਤੇ। ਹਾਂ, ਫਾਸਟ ਫੂਡ ਨੇ ਮਾਰ ਦੇਣਾ ਤੁਹਾਨੂੰ।
ਹਾਏ ਹਾਏ, ਹੁਣ ਦੱਸ ਮੈਂ ਹੁਣ ਕੀ ਕਰਾਂ?
ਹੁਣ ਡਾਕਟਰ ਕੋਲ ਜਾ ਕੇ ਕਿਤੇ ਦਵਾਈ ਦੂਈ ਲੈ ਕੇ ਆ ਮਾਸਾ।
ਤੇ ਤੂੰ ਮੇਰੇ ਨਾਲ ਚੱਲ ਕੇ ਫੇਰ ਹੀ ਜਾਊਂਗੀ ਮੈਂ।
ਭਗਵਾਨ ਆ ਗਈ ਉਹ।
ਚੱਲ ਠੀਕ ਹੈ, ਹੁਣ ਤੂੰ ਚੁੱਪ ਰਹੀਂ, ਬੋਲੀ ਨਾ।
ਅੱਜ ਅੱਜ ਕੌਲੀ ਨੇ ਅੱਜ ਕੋਲਾ ਲੈ ਕੇ ਆਈ।
ਲੈ, ਇਹਨੂੰ ਬਿਮਾਰੀ ਪਈ ਰਹਿੰਦੀ ਹੈ।
ਦੀਦੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਧੀਆ।
ਸਰ ਫੜਿਆ, ਕੀ ਹੋ ਗਿਆ?
ਅਜੇ ਹੁਣੇ ਕਹਿਣ ਡਈ ਸੀ ਇਹ ਮੇਰਾ ਬੀਪੀ ਵਧਿਆ ਤੇ ਹੁਣ ਕਹਿੰਦੀ ਵਧੀਆ ਹਾਲ।
ਆ, ਤੇ ਹੋਰ ਗੁਆਂਢੀਆਂ ਨੂੰ ਕੀ ਦੱਸਾਂ ਕਿ ਮੇਰਾ ਬੀਪੀ ਵਧਿਆ ਵਾ, ਉਹਨੇ ਮੈਨੂੰ ਦਵਾਈ ਲੈ ਕੇ ਦੇਣੀ ਹੈ, ਜਾਣਾ ਤੇ ਤੈਨੂੰ ਹੀ ਪੈਣਾ ਵਾ।
ਉਹ ਜਾ, ਉਹ ਗੱਲ ਕਰ, ਉਹ ਗੱਲ ਕਰ ਜਿਹੜੀ ਕਰ।
ਹੋਰ ਭੈਣੇ ਕਿੱਦਾਂ ਆਉਣੇ ਹੋਏ ਤੇਰੇ?
ਮੈਂ ਦਾਲ ਦੀ ਕੌਲੀ ਲੈਣ ਆਈ ਸੀ।
ਹਾਏ ਹਾਏ, ਅਜੇ ਕੱਲ ਤੂੰ ਚੀਨੀ ਦੀ ਕੋਲੀ ਖੜੀ ਸੀ, ਉਹ ਤੇ ਮੋੜੀ ਨਹੀਂ, ਅੱਜ ਦਾਲ ਲੈਣ ਆ ਗਈ ਹੈ।
ਮੈਂ ਤਾਂ ਇੱਕ ਕੌਲੀ ਖੜੀ ਤੇ ਜਿਹੜੀਆਂ ਤਿੰਨ ਕੌਲੀਆਂ ਲੈਣੀਆਂ ਤੁਹਾਡੇ ਕੋਲੋਂ।
ਹੂੰ, ਅੱਛਾ ਲੈਣੀ ਹੈ ਤਿੰਨ ਕੋਲੀਆਂ?
ਹਾਂਜੀ।
ਲੈ
ਲੈ ਆਪ ਚੇਤਾ ਭੁਲਾ ਲੈਂਦੀ ਹੈ।
ਚੱਲ ਕੋਈ ਨਹੀਂ, ਤਿੰਨ ਕੋਲੀਆਂ ਲੈਣੀ, ਤੂੰ ਦਾਲ ਲੈਣੀ ਹੈ ਨਾ, ਚੱਲ ਹੋਰ ਚੁਗਲੀਆਂ ਨਾ ਲਾਈ ਚੱਲ, ਚੱਲ ਚੱਲ ਦਾਲ ਫੜ ਤੇ ਚੱਲ ਤੇ ਤੂੰ ਬੰਦ ਆਲੂ ਫੜੋ ਦਾਲ।
ਚੱਲ ਆ। ਚੇਤਨਾ ਖੰਡ ਵੀ ਦੇ ਦਿਓ।
ਆਹੋ ਚੱਲ ਚੱਲ ਦੇ ਦੂੰਗੀ, ਚੱਲ ਚੱਲ ਫੜ। ਹੋਏ ਹੋਏ ਦੇਤੀ।
ਹਾਂ, ਦੇ ਦਈਏ ਦਾਲ, ਚੱਲ ਵਧੀਆ ਹੋ ਗਿਆ।
ਹੁਣ ਤੂੰ ਚੱਲ ਆਪਾਂ ਦਵਾਈ ਲਈਏ ਜਾ ਕੇ।
ਉਹ ਦਿਓਰ ਆ ਗਿਆ ਤੇਰਾ, ਉਹਨੂੰ ਲੈ ਜਾ।
ਲੈ ਤੇ ਉਹ ਤੇ ਵਿਚਾਰਾ ਥੱਕਿਆ ਹੋਣਾ, ਤੂੰ ਤੇ ਵਿਹਲਾ ਬੈਠਾ।
ਉਹ ਏਦਾਂ ਵੀ ਨਹੀਂ ਹੁੰਦਾ, ਉਹ ਕਾਲਜ ਚ ਆਇਆ ਵਾ, ਕੋਈ ਨਾ ਚੱਲ ਜੂਗਾ ਤੇਰੇ ਨਾਲ।
ਉਹਨੂੰ ਵਿਚਾਰੇ ਬੱਚੇ ਨੂੰ ਕਹਿੰਦਾ ਉਹਨੂੰ ਲੈ ਜਾ ਨਾਲ, ਆਪ ਨਾ ਹਿੱਲੀ ਕਿਤੇ, ਲੈ ਨਾਲ ਕੁੱਤਾ ਵੀ ਲਈ ਆਉਣ ਡਿਆ ਉਹਦੇ।
ਉਹ ਆਪ ਲੈਣ ਗਿਆ ਵਿਚਾਰੇ ਨੂੰ।
ਚੱਲ ਪਿੱਛੇ।
ਦੱਸ
ਆਹ,
ਕਿੱਦਾਂ ਆ ਗਿਆ ਮਾਰ ਕੇ?
ਕੀ ਖਿਚੜੀ ਪੱਕਣ ਦੀ ਆ?
ਉਹ ਕੋਈ ਨਹੀਂ, ਹੋਰ ਠੀਕ ਠਾਕ ਵਾ?
ਵਧੀਆ।
ਕਿੱਦਾਂ ਫਿਰ ਕਾਲਜ ਦਾ ਤੇਰਾ?
ਠੀਕ ਹੈ ਯਾਰ ਕਾਲਜ ਦਾ ਵੀ।
ਅੱਛਾ ਅੱਛਾ, ਚੱਲ ਵਧੀਆ ਵਧੀਆ।
ਭਾਬੀ ਹੋਣੀ ਢਿੱਲੀ ਜਿਹੀ ਬੈਠੀ, ਕੀ ਹੋਇਆ?
ਉਹ ਕੁਛ ਨਹੀਂ, ਬੀਪੀ ਜਿਹਾ ਵਧਾਈ ਬੈਠੀ ਉਹ, ਪਹਿਲਾਂ ਖਾਣੋਂ ਨਹੀਂ ਹਟਦੀ।
ਅੱਛਾ,
ਹੂੰ।
ਮਾਰ ਕੇ ਦੱਸ ਮੈਂ ਕੀ ਖਾ ਲਿਆ ਈ? ਇਹਨੇ ਤੇ ਬਰਗਰ ਟਿੱਕੀਆਂ ਕਹਿ ਕੇ ਮੇਰੀ ਗੁਆਂਢਣ ਨੂੰ ਵੀ ਭਜਾਤਾ। ਕਹਿੰਦੇ ਬਰਗਰ ਖਾਂਦੀ ਹੈ, ਟਿੱਕੀਆਂ ਖਾਂਦੀ ਹੈ, ਇਹਨੇ ਤੇ ਨਾਲ ਹੀ ਦਿੱਤਾ ਮੈਨੂੰ, ਤੇ ਇਹਦੀ ਵਜ੍ਹਾ ਨਾਲ ਮੇਰਾ ਬੀਪੀ ਵਧਿਆ ਹੀ।
ਮੇਰੇ ਹਿਸਾਬ ਨਾਲ ਇਕੱਠੀਆਂ ਨਹੀਂ ਖਾਂਦੇ ਤੇ ਤੂੰ ਤੇ ਗਵਾਂਢ।
ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ।
ਹਨਾ?
ਵੇਲਾ ਹਾਸਾ ਆ ਗਿਆ ਕਿ ਹਾਂ।
ਹੈ ਹੈ ਉਹ ਵੀ ਇਹਦੇ ਵਾਂਗੂ ਬਹੁਤ ਪਤਲੀ ਜੀ ਹਨਾ।
ਹਮ। ਮੈਂ ਤੇ ਕੁਝ ਖਾਧਾ ਹੀ ਨਹੀਂ, ਆ ਨਖੱਤੇ ਫੋਨ ਨੇ ਸਭ ਕੁਝ ਦੱਸਤਾ ਮੈਂ।
ਹੂੰ।
ਸਟਰੀਕਾਂ ਪਾਈਆਂ ਸੀ, ਸਟਰੀਕਾਂ ਸਟਰੀਕਾਂ ਦਾ ਪਤਾ ਲੱਗਾ ਵਾ।
ਅੱਛਾ, ਫਿਰ ਮੈਨੂੰ ਵੀ ਸ਼ੋਅ ਹੁੰਦੀਆਂ ਹੀ ਇੱਧਰ ਆ ਵੇ।
ਆਹੋ, ਲੈ ਕਰ ਗੱਲ ਹੁਣ। ਮੈਂ ਕਹਿੰਦਾ ਵੀ ਇੱਕ ਬਰਗਰ ਹੋਰ ਲੈ ਕੇ ਦਈਏ, ਕੀ ਪਤਾ ਬੀਪੀ ਘਟ ਜੇ।
ਹਾਂ
ਦਵਾਈ ਨੂੰ ਕੀ ਕਰਨਾ ਆਪਾਂ, ਜਿਹੜੇ ਡਾਕਟਰ ਨੂੰ ਸੌ ਦੇਣਾ ਵਾ ਉਹ ਦੋ ਬਰਗਰ ਹੋਰ ਖਾਵੇ।
ਅੱਛਾ ਬੀਬੀ ਪਤਾ ਕਿੱਦਾਂ ਘਟਣਾ ਈ?
ਹੂੰ।
ਤੂੰ ਭਾਬੀ ਮੇਰੇ ਨਾਲ ਗਰਮ ਜੀ ਮੇਰੇ ਵਾਸਤੇ ਨਾ ਕਾਫੀ ਬਣਾ ਕੇ ਲਿਆ, ਇਹਦੀਆਂ ਨਾ ਸੁਣ ਤੂੰ, ਜਾ ਜਾ ਜਾ।
ਨਹੀਂ, ਚੱਲ ਠੀਕ ਹੈ, ਮੈਂ ਜਾਂਦੀ ਹਾਂ। ਦੇਖਿਆ ਕਿੰਨਾ ਵਧੀਆ ਮੇਰਾ ਦਿਓਰ, ਇਹ ਤੇ ਐਵੇਂ ਸਿਰ ਖਾਂਦਾ ਰਹਿੰਦਾ।
ਉਹ ਆਰ ਕੇ ਮੇਰੀ ਗੱਲ ਸੁਣ, ਅੱਜ ਕੱਲ ਜ਼ਮਾਨਾ ਬੜਾ ਖਰਾਬ ਈ ਓ।
ਹੂੰ ਹੂੰ
ਤੇ ਕਿੱਦਾਂ ਤੇਰੀ ਪੜ੍ਹਾਈ ਪੜੂਈ ਠੀਕ ਚੱਲਦੀ ਆ?
ਓਕੇ ਚੱਲਣ ਦੀ।
ਕੋਈ ਲਾਮਾ ਲੂਮੇ ਵਾਲੀ ਗੱਲ ਤੇ ਨਹੀਂ? ਕੋਈ ਕੁੜੀ ਕੁੜੀ ਦੇ ਚੱਕਰ ਤੇ ਨਹੀਂ ਕੋਈ?
ਯਾਰ ਮੈਂ ਤੇ ਪੜ੍ਹਾਈਆਂ ਕਰਨ ਜਾਂਦਾ, ਉਹ ਤੇ ਮੈਂ ਲਾਮੇ ਲੈਣ ਜਾਂਦਾ।
ਅੱਛਾ ਚੱਲ ਛੱਡ ਉਹ ਗੱਲ ਨੂੰ, ਸਮਝਾਉਣਾ ਸਾਡਾ ਫਰਜ਼ ਆ, ਫਿਰ ਵੀ ਤੁਹਾਡੇ ਵੱਡੇ ਭਰਾ ਵਾਂ, ਫਿਰ ਵੀ ਜੇ ਕੋਈ ਹੋਊਗਾ ਤੇ ਦੱਸ ਦੀ। ਪਰ ਮੇਰੀ ਇੱਕ ਗੱਲ ਹੋਰ ਸੁਣ।
ਹੈਗਾ ਬਰਾਤ ਲੈ ਕੇ ਚੱਲੀਏ।
ਉਹ ਅੱਛਾ ਹੈਗਾ ਵਾ। ਮੇਰੀ ਇੱਕ ਗੱਲ ਹੋਰ ਸੁਣ ਮਾਮਾ, ਲੋਕੀ ਗੋਲੀ ਮਾਰਦੇ ਸੀ ਸਿੱਧੀ, ਧਿਆਨ ਨਾਲ।
ਆ ਕਿਹੜੀ ਪਤਾ ਵਾਲੀ
ਆਹੋ
ਹੈਗੀ ਮੇਰੇ ਕੋਲ ਲੱਕੀ ਮੈਂ
ਹੈਗੀ ਆ। ਅੱਛਾ ਉਹ ਕੌਣ ਤੁਰਿਆ ਆਉਂਦਿਆ ਵਾ?
ਕਿਹੜਾ ਇਹ ਤਾਂ ਬਾਅਦ ਦੀ ਸ਼ਾਇਦ ਜਾਪਣ ਦੀ ਮੈਨੂੰ
ਓਏ ਇਹ ਸੱਚੀ ਹੱਸਦਾ ਵੀ ਸਲੇਡੇ ਵਾਂਗੂ ਹੀ।
ਲੱਗਦਾ ਮੈਨੂੰ ਵੀ ਉਦਾਂ ਦਾ ਹੀ ਹੈ।
ਉਹ ਕਿੱਦਾਂ ਭਤੀਜ?
ਓਏ ਇਹ ਤੇ ਆਪਣਾ ਫੁੱਫੜਾ ਓਏ, ਉਹ ਜਿਹਨੂੰ ਅਸੀਂ ਭੂਆ ਦਿੱਤੀ ਆ।
ਕਿਹੜਾ ਫੱਫੜ? ਅੱਛਾ ਉਹ ਵਾ, ਮੈਂ ਵੀ ਡਰ ਗਿਆ ਅੰਦਰ ਵੇਖ ਕੇ।
ਆਹੋ ਉਹ ਫੁੱਫੜਾ ਕੀ ਹਾਲ ਈ?
ਆ ਜਾ ਫੱਫੜਾ, ਬਹਿ ਜਾ
ਉਹ ਬੱਲੇ ਭਤੀਜ, ਹਾਂ
ਉਹ ਠੀਕ ਵਾ।
ਬਹਿ ਜਾ ਬਹਿ ਜਾ।
ਠੀਕ ਠਾਕ, ਵਧੀਆ ਵਧੀਆ।
ਹੋਰ ਫਿਰ ਵਧੀਆ? ਕਿੱਦਾਂ ਆਉਣੇ ਹੋਏ?
ਓਏ ਆਉਣੇ ਕਿੱਦਾਂ ਹੋਏ? ਮੈਂ ਕਿਹਾ ਵੀ ਮਿਲ ਹੀ ਆਈਏ ਮੁੰਡਿਆਂ ਨੂੰ।
ਵਧੀਆ ਗੱਲ ਆ, ਵਧੀਆ ਗੱਲ ਆ ਫੁੱਫੜਾ, ਤੇ ਮਿਲਣਾ ਚਾਹੀਦਾ।
ਆ ਮਿਲਣਾ ਚਾਹੀਦਾ। ਹੋਰ ਫੇਰ ਫੱਫੜਾ ਠੀਕ ਠਾਕ ਹੈ?
ਵਧੀਆ ਠੀਕ ਠਾਕ। ਹੋਰ ਤੂੰ ਸੁਣਾ, ਤੇਰੀ ਪੜ੍ਹਾਈ ਦਾ ਕਿੱਦਾਂ ਚੱਲਦਾ?
ਪੜ੍ਹਾਈ ਠੀਕ ਹੈ ਫੱਫੜਾ, ਵਧੀਆ। ਤੂੰ ਸੁਣਾ ਕੰਮ ਕਾਰੋਬਾਰ?
ਠੀਕ ਹੈ, ਚੜ੍ਹਦੀ ਕਲਾ। ਉਹ ਕੰਮਕਾਰ ਤੇ ਚੜ੍ਹਦੀ ਕਲਾ ਵਾ, ਕੰਮ ਤੇ ਸਿਰ ਤੇ ਚੜਿਆ ਏ,
ਅੱਛਾ ਸਿਰ ਤੇ ਚੜਿਆ? ਅੱਛਾ ਕੰਮ ਜ਼ਿਆਦਾ ਹੈ ਤਾਂ ਫਿਰ ਤੇਰੇ ਕੋਲ ਤਾਂ
ਵੈਸੇ
ਕੰਮ ਬਹੁਤ ਹੈ।
ਹੀ ਨਹੀਂ ਆਉਂਦਾ।
ਫੁੱਫੜਾ ਕੰਮ ਸਿਰ ਤੇ ਚੜਿਆ ਵਾ,
ਉਹ ਕੰਮ ਨਾਲੋਂ ਤੁਹਾਡੀ ਭੂਆ ਦਾ ਕੰਮ ਜ਼ਿਆਦਾ ਸਿਰ ਤੇ ਚੜਿਆ ਹੈ,
ਕੀ ਗੱਲ ਅਜੇ ਵੀ ਲੜਦੀ ਆ?
ਤੇ ਉਹ ਲੜਨੋਂ ਕਿੱਦਣ ਹਟੀ ਆ?
ਬਹੁਤ ਮਾੜੀ ਗੱਲ ਆ ਫੁੱਫੜਾ। ਹੈਂ ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਲਈ ਨਾ ਚਾਹ ਪਾਣੀ ਦਾ ਅਰੇਂਜ ਕਰਕੇ ਲਿਆਉਣਾ ਵਾ। ਉਹ ਮੈਂ
ਉਹਨਾਂ ਤੋਂ ਮੈਂ ਕੰਮ ਤੋਂ ਨਹੀਂ ਆ ਚਾਲੂ ਜਿੰਨਾ ਤੁਹਾਡੀ ਭੂਆ ਤੋਂ ਚਾਲੂ ਆ।
ਉਹ ਤੇ ਫੁੱਫੜਾ ਵੇਖਣ ਹੀ ਲਿਆ ਅੱਦਾਂ ਦੇ ਇੱਕ ਬੰਨੇ ਭੂਆ ਨੇ ਲੱਗਦਾ ਘੋਟਣਾ ਮਾਰਿਆ।
ਉਹ ਰੋਟੀਆਂ ਪਕਾਉਣ ਦੀ ਉਹਨੇ ਵੇਲਣਾ ਮਾਰਤਾ ਹੀ। ਹੋਰ
ਭਾਬੀ ਲੈ ਆਇਆ ਯਾਰ, ਛੇਤੀ ਮੈਂ ਜਾਣਾ ਵਾ।
ਆ ਗਈ, ਆ ਗਈ।
ਹੋਰ ਫਿਰ ਭਤੀਜ?
ਵਧੀਆ ਵਧੀਆ ਫੁੱਫੜਾ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਆ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕੁੜੀਏ। ਆ ਵੇਖ ਲਾ, ਆਉਂਦਿਆਂ ਚਾਹ ਨਾ ਪਾਣੀ ਤੇ ਸਿੱਧਾ ਹੀ ਦੁੱਧ।
ਫੁੱਫੜਾ, ਇਹ ਦੁੱਧ ਮਿੱਠਾ ਵਾ,
ਓਏ ਫੁੱਫੜ ਦੀ ਵੀ ਕੋਈ ਹੈ? ਓਏ ਮਿੱਠਾ ਜ਼ਿਆਦਾ ਸੀ ਇਹਦੇ ਚ?
ਮਿੱਠਾ ਨਹੀਂ ਜ਼ਿਆਦਾ, ਇਹ ਦੁੱਧ ਆ, ਤੈਨੂੰ ਪਚਣਾ ਨਹੀਂ।
ਅੱਛਾ, ਉਹ ਨਹੀਂ, ਮੈਂ ਤਾਂ ਆਖਿਆ ਖਰੇ ਮਿੱਠਾ ਜ਼ਿਆਦਾ ਵਾ। ਉਹ ਮੈਂ ਸ਼ੂਗਰ ਦਾ ਮਰੀਜ਼ ਆ ਨਾ, ਇਹ ਕਰਕੇ ਮੈਂ ਫਿੱਕਾ ਪੀਣਾ।
ਆ ਕੋਈ ਨੀ, ਫਿੱਕਾ ਹੁੰਦਾ ਤੇਰਾ।
ਚਲੋ ਕੋਈ ਨਹੀਂ, ਫਿੱਕਾ ਮੰਗਾ ਲਓ ਫਿਰ। ਹੋਰ ਫਿਰ ਭਤੀਜ,
ਹਾਂਜੀ।
ਇੰਨੇ ਚਿਰ ਪਿੱਛੋਂ ਗੇੜਾ ਮਾਰਿਆ ਜਾਪਦਾ ਤੂੰ ਵੀ ਘਰੇ।
ਮੈਂ ਮੈਂ ਤੇ ਗੇੜੇ ਮਾਰਦਾ ਰਹਿਣਾ
ਹੂੰ,
ਉਹ ਫੁੱਫੜਾ, ਇਹ ਤੇ ਆਉਂਦਾ ਹੀ ਰਹਿੰਦਾ ਵਾ ਆਏ ਮਹੀਨੇ ਦੀ ਤਰੀਕ ਵਾਂਗੂ।
ਵਾ।
ਅੱਛਾ।
ਤੂੰ ਹੀ ਸਾਲਾ ਬੱਦੀ ਹੋ ਗਿਆ।
ਉਹ ਮੈਂ ਤੁਹਾਡੀ ਭੂਆ ਤੋਂ ਡਰਦਾ ਹੀ ਆ ਗਿਆ।
ਕੀ ਗੱਲ, ਕੀ ਕਹਿਤਾ ਭੂਆ ਨੇ ਹੁਣ?
ਉਹ ਭਰਾਵਾ ਚੌਵੀ ਘੰਟੇ ਦਾ ਕਲੇਸ਼,
ਚੱਲ ਹੁਣ ਦੂਜਾ ਦੰਦ ਪਚਾ ਦੀ।
ਬਚਾਉਣਾ ਹੀ ਪੈਣਾ ਭਰਾਵਾ, ਡਰ ਆਉਂਦਾ ਵਾ।
ਅਹ ਫੁੱਫੜਾ, ਮੇਰੀ ਗੱਲ ਸੁਣ, ਕੋਈ ਵੈਸ਼ਨੋ ਕਿ ਜਾਂ ਪੈਗ ਪੁੱਗ ਦਾ ਹੈ ਕੋਈ?
ਹਾਂ, ਨਹੀਂ ਪੈਗ ਵੀ ਲਾ ਲੈਂਦਾ ਹੈਗੇ ਦੱਸ।
ਪਰ ਸਾਡੇ ਇੱਥੇ ਵੈਸ਼ਨੋ ਜੇ, ਇੱਥੇ ਨਹੀਂ ਚੱਲਦਾ।
ਵੈਸ਼ਨੂੰ
ਮੇਰੀ ਜਨਾਨੀ ਬੜੀ ਅੜਬਿਆ।
ਇਹ ਤਾਂ ਬੜਾ ਕੰਮ ਖਰਾਬ ਹੈ ਯਾਰ, ਮੈਂ ਤੇ ਲਾਉਣਾ ਵਾ ਘੁੱਟ।
ਉਹ ਮੇਰੀ ਜਨਾਨੀ ਬੜੀ ਅੜਬਿਆ ਭਰਾ, ਉਹ ਲਵਾਉਣ ਨਹੀਂ ਦਿੰਦੀ।
ਅੱਛਾ ਚਲੋ ਫਿਰ ਸੇਵਾ ਕੀ ਹੋਈ ਫੁੱਫੜ ਦੀ?
ਹਾਂ, ਸੇਵਾ ਹੀ ਸੇਵਾ ਵਾ ਫੁੱਫੜਾ, ਲਾ ਦਸ ਲੱਤਾਂ ਬਾਹਾਂ ਘੁੱਟ ਦਿੰਦੇ ਆ ਤੇਰੀਆਂ, ਇੰਨੀ ਦੂਰੋਂ ਚੱਲ ਕੇ ਆਇਆ।
ਓਏ ਇਹ ਸੇਵਾ ਤੇ ਤੇਰੀ ਭੂਆ ਵੀ ਕਿਸੇ ਵੇਲੇ ਕਰ ਦਿੰਦੀ ਜਦੋਂ ਥੱਕੇ ਟੁੱਟੇ ਆਈਦਾ,
ਉਹ ਮੇਰੀ ਗੱਲ ਸੁਣ, ਭੂਆ ਭੂਆ ਜਿਹੜੀ ਸੇਵਾ ਕਰਦੀ ਆ ਵੇਲਣਿਆਂ ਨਾਲ ਕਰਦੀ ਆ।
ਫੁੱਫੜ ਨੂੰ ਖਵਾਣ ਪਿਆ ਵੀ ਲਿਆ ਕੇ ਭੁੱਖੇ ਢੇਡੀ ਨੂੰ ਜਣਾਈ ਕਰਾਈ ਜਾਂਦਾ।
ਜਦੋਂ ਕਿਤੇ ਜ਼ਿਆਦਾ ਪੀਤੀ ਹੋਵੇ ਨਾ।
ਫੁੱਫੜਾ, ਉਹ ਸੱਚ ਉਹ ਚਾਹ ਮੈਂ ਕਹਿ ਕੇ ਆਇਆ ਵਾਂ, ਆਉਣ ਲੱਗੀ ਆ ਉਹ, ਪਰ ਖੰਡ ਹੈ ਨਹੀਂ, ਉਹ ਮੁੰਡੇ ਨੂੰ ਬੁਲਾਇਆ ਖੰਡ
ਉਹ ਖੰਡ ਦੀ ਕੀ ਲੋੜ ਆ? ਉਹ ਪੁੱਤਰਾ ਮੈਂ ਫਿੱਕੀ ਪੀਣਾ ਵਾ।
ਉਹ ਲੈ ਕੇ ਆਉਣ ਲੱਗਾ ਹੁਣੇ। ਲੈ ਫਿਰ ਬਚ ਗਈ ਖੰਡ।
ਹਾਂ, ਖੰਡ ਦਾ ਬਚਾਅ ਹੋ ਗਿਆ, ਬਚੀ ਵੀ ਕਾਹਦੀ, ਤੁਹਾਡੀ ਗੁਆਂਢਣ ਨੇ ਆ ਜਾਣਾ, ਉਹਦੇ ਉੱਤੇ ਆ ਗਈ।
ਬਚੀ ਵੀ ਕਰ। ਉਹ ਤੈਨੂੰ ਕਿੱਦਾਂ ਪਤਾ ਵਾ?
ਮੈਨੂੰ ਪਤਾ, ਮੈਂ ਜਿੰਨੀ ਵਾਰੀ ਆਇਆ ਉਹ ਵੀ ਬੈਠੀ ਹੁੰਦੀ ਆ, ਕਦੀ ਖੰਡ ਦੀ ਕੌਲੀ ਦੇ ਦੋ, ਕਦੀ ਦਾਲ ਦੀ ਦੇ ਦੋ।
ਬੱਲੇ ਉਹ ਫੁੱਫੜਾ,
ਉਹ ਮੈਂ ਵੀ ਬੜਾ ਰੰਗੀਲਾ ਰਿਹਾ।
ਵੀ ਲਿਆ ਖਵਾ ਦੇ ਕੋ ਫੁੱਫੜ ਨੂੰ, ਮੈਂ ਵੀ ਜਾਣਾ ਵਾ। ਚੰਗਾ ਫੁੱਫੜਾ, ਮੈਂ ਛੇਤੀ ਹੈ ਮੈਨੂੰ ਹੈ।
ਤੈਨੂੰ ਕਿੰਨੀ ਕੁ ਛੇਤੀ ਆ?
ਚਾਹ ਪੀ ਲਈ।
ਇਹ ਫਿੱਕੀ ਆ ਨਾ?
ਆਹ ਫਿੱਕੀ ਹੈ, ਗੁੜ ਪਾਇਆ ਇਹ ਚ।
ਨਹੀਂ ਨਹੀਂ, ਗੁੜ ਵਾਲੀ ਨਹੀਂ ਪੁੱਤਰਾ ਪੀਦੀ।
ਤੇ ਫਿਰ ਮੈਨੂੰ ਦੇ ਦੇ।
ਮੈਨੂੰ ਹੁਣ ਪੀ ਲੈਣ ਦੇ, ਅੱਗੇ ਦੁੱਧ ਵੀ ਉਹਨੇ ਫੜ ਲਿਆ ਸੀ।
ਚੱਲ ਕੋਈ ਨੀ, ਕੀ ਕਰਦੀ ਆ, ਕੋਈ ਨੀ ਫੁੱਫੜਾ,
ਇਹ ਤੇ ਚਾਹ ਆ।
ਕੋਈ ਨੀ। ਚਾਹ ਅੱਜ ਚਾਹ ਦਿੱਤੀ ਤੈਨੂੰ ਚਾਅ ਨਾਲ ਵੀ ਇੰਨੀ ਦੂਰੋਂ ਆਇਆ ਚੱਲ ਕੇ।
ਇਹ ਚਾਹ ਹੈ ਨਾ, ਇਹ ਦੁੱਧ ਪੀਣਾ ਨਾ
ਹਾਂ,
ਹਾਂ,
ਤੇਰਾ ਫੁੱਫੜ, ਜਿਮ ਚੱਲੀਏ, ਚੱਲੀਏ, ਆ ਜਾ।
ਉਹ ਜਿੰਮ ਵੀ ਚੱਲ ਜਾਂਗੇ, ਤੇਰਾ ਫੁੱਫੜ ਜਿੰਮ ਲਾਉਂਦਾ ਰਿਹਾ ਈ, ਐਵੇਂ ਡੌਲੇ ਐਵੇਂ ਨਹੀਂ ਪਏ।
ਉਹ ਡੱਬ
ਉਹ ਜਿਉਂਦਾ
ਇਹ ਭੂਆ ਨੇ ਬਣਾਏ ਆ।
ਥੱਲੇ ਦੀ ਕੋਟੀਆਂ ਕਿੰਨੀਆਂ ਪਾਈਆਂ ਫੁੱਫੜਾ?
ਕੋਈ ਵੀ ਨਹੀਂ, ਉਹ ਬਣਾਣੀ ਹੈ ਇਕੱਲੀ।
ਅੱਛਾ ਅੱਛਾ, ਫਿਰ
ਤਾਂ ਵੀ ਵੇਲਾ।
ਚੱਲ ਮੈਂ ਚੱਲਿਆ, ਮੈਂ ਚੱਲਿਆ ਈ ਓ। ਤੇ ਉਹ ਅਹ,
ਇਹ ਦੇਸੀ ਘਿਓ। ਭਾਬੀ ਕੋ ਕਹਿ ਲਾ, ਮੰਗ ਲਾ ਆਪਣੀ ਭਾਬੀ ਕੋ ਪੈਸੇ। ਹਾਂ, ਆਪਣੀ ਭਾਬੀ ਕੋ ਮੰਗ ਲਾ।
ਹੂੰ ਯਾਰ ਕਹਿ ਦੇ ਮਾੜਾ ਜਿਹਾ ਉਹਨੇ।
ਉਹ ਨਹੀਂ ਤੂੰ ਆ, ਮੈਂ ਤੇ ਆਪ ਡਰਦਾ ਭਰਾ। ਭੂਆ
ਆਹਾ ਹਾ ਹਾ, ਬਹੁਤ ਮਜ਼ਾ ਆਇਆ ਚਾਹ ਦਾ।
ਡਰਨ ਦਾ।
ਨਹੀਂ
ਮੈਂ ਭਾਬੀ ਨੂੰ ਨਾ।
ਉਹ ਚਾਹ ਦਾ।
ਯਾ ਯਾ। ਆ ਜਾਂਦਾ, ਕਹਿੰਦਾ ਮੈਂ ਕੱਪੜੇ ਲੈਣ ਆਉਂਦਾ ਵਾਂ, ਤੇ ਲੈ ਚੱਲ ਜਾਂਦਾ ਦਸ ਬਾਰਾਂ ਹਜ਼ਾਰ ਦੀ ਗੁੱਲੀ ਲਾ ਕੇ ਹਫ਼ਤੇ ਬਾਅਦ।
ਹਾਂ ਆਹ ਤੇ ਵੱਡੇ ਕਾਲਜ ਜਦੋਂ ਪਾਇਆ, ਜੇ ਹੋਸਟਲ ਪਾਇਆ ਵਾ, ਤੇ ਹੁਣ ਖਰਚਾ ਤੇ ਪੁੱਤ ਝੱਲਣਾ ਹੀ ਪੈਣਾ।
ਮੈਨੂੰ ਲੱਗਦਾ ਇਹਦਾ ਖਰਚਾ ਕੁਝ ਹੋਰ ਵਾ। ਇਹ ਮੈਨੂੰ ਕਿਸੇ ਬੰਦੇ ਕੋਲ ਪਤਾ ਲੱਗਾ ਵੀ ਇਹ ਮਾੜੀ ਸੰਗਤ ਚ ਬਹਿੰਦਾ ਵਾ ਫੁੱਫੜਾ।
ਅੱਛਾ, ਫਿਰ ਤਾਂ ਬੜੀ ਮਾੜੀ ਗੱਲ ਆ, ਇਹਨੂੰ ਸਮਝਾ ਕੇ ਰੱਖ ਕੁਝ, ਛੋਟਾ ਤੇਰੇ ਤੋਂ।
ਆਹੋ। ਮੈਂ ਕਹਿੰਦਾ ਮੈਂ ਕਹਿੰਦਾ ਕੋਈ ਉਹ ਮੈਂ ਕਹਿੰਦਾ ਵਿਚੋਲਾ ਵਿਚਾਲਾ ਪੈ ਯਾਰ ਕਿਤੇ, ਇਹਦਾ ਵੀ ਚੜਾ ਚੜੂ ਕਰੀਏ ਕਿਤੇ।
ਵੇਖਦੇ ਆ ਕੋਈ ਤੁਹਾਡੀ ਭੂਆ ਵਰਗੀ ਵੇਖਣੀ ਪੈਣੀ ਇਹਦੇ ਲਈ ਜੇ ਵਿਗੜਿਆ ਤੇ।
ਹਾਂ। ਆਹੋ, ਕੋਈ ਅਰਬ ਜੀ ਹੋਵੇ।
ਵੇਖੀ ਸੁਧਾਰਦੀ ਕਿੱਦਾਂ।
ਸਹੀ ਗੱਲ ਆ ਫੁੱਫੜਾ, ਤੈਨੂੰ ਤਾਂ ਸੁਧਾਰਿਆ ਹੈ।
ਮੈਨੂੰ ਮੈਨੂੰ ਤੇ ਕਾਨੇ ਨੂੰ ਸਿੱਧਾ ਕਰਤਾ ਨਾ, ਜਿੱਦਾਂ ਕਮਾਨ ਦੇ ਵਿੱਚ ਤੀਰ ਨਹੀਂ ਪਾਇਆ ਹੁੰਦਾ ਤਾਂ ਛੱਡ ਦਿੰਦੇ ਆ ਤਾਂ ਸਿੱਧਾ ਹੀ ਨਿਕਲਦਾ।
ਹਾਂ। ਆਹ।
ਮੈਂ ਇੰਨਾ ਸਿੱਧਾ ਕਰਤਾ ਉਹਨੇ ਮੈਨੂੰ।
ਕਿਆ ਬਾਤ। ਅੱਛਾ, ਸਹੀ ਗੱਲ।
ਉਹ
ਭਾਬੀ ਆ ਯਾਰ, ਜਾਣਾ ਮੈਂ ਛੇਤੀ, ਲੇਟ ਹੋ।
ਹੂੰ ਹੂੰ ਆ ਗਈ। ਮੈਨੂੰ ਪਤਾ ਤੂੰ ਪੈਸੇ ਲੈਣ ਆਇਆ ਸੀ ਨਾ।
ਆ ਤੇ ਪੈਸੇ ਹੋਰ ਬਾਹਰੋਂ ਲਵਾਂ ਕਿਸੇ ਕੋ?
ਹਾਂ, ਤੇ ਉਹਦਾ ਤੂੰ ਵੜਨਾ ਨਹੀਂ।
ਵਰਨਾ ਕਿਉਂ ਨਹੀਂ, ਹਲਤੇ ਪਰਸੋਂ ਆਇਆ।
ਹਾਂ, ਚਿਕਨੀਆਂ ਚੁਪੜੀਆਂ ਗੱਲਾਂ ਕਰਕੇ ਉਹਨੂੰ ਪਟਾ ਲੈਂਦਾ ਆਪਣੇ ਭਰਾ ਨੂੰ, ਬਸ ਠੀਕ ਠਾਕ ਹੀ।
ਹੋਰ ਕਿਹਨੂੰ ਪਟਾਵਾਂ?
ਹੂੰ ਆ ਫੜ ਪੰਜ ਸੌ ਰੁਪਈਆ।
ਹੂੰ। ਪੰਜ ਸੌ ਦਾ ਕੀ ਕਰਾਂ ਯਾਰ?
ਆ ਤੇਲ ਤੂਲ ਪਵਾ ਲਈ, ਬਾਕੀ ਗੂਗਲ ਪੇ ਕਰ ਦੂੰਗੀ। ਠੀਕ ਆ?
ਪੱਕਾ?
ਪੱਕਾ ਗੇ। ਪਰ ਮੇਰੀ ਗੱਲ ਸੁਣ, ਪੜ ਪੁੜ ਵੀ ਲਿਆ ਕਰ, ਤਿਤਲੀਆਂ ਨਾ ਵੇਂਦਾ ਰਿਹਾ ਕਰ ਬਾਹਰ।
ਹਾਂ। ਉਹ ਮੈਨੂੰ ਤਿਤਲੀਆਂ ਵੇਖਣ ਦੀ ਜ਼ਰੂਰਤ ਪੈਂਦੀ, ਤੇਰਾ ਦੇਰ ਨੂੰ ਤਿਤਲੀਆਂ ਵੇਖਦੀਆਂ ਆ। ਹਾਂ ਬਾਬਾ, ਚੰਗਾ ਫਿਰ ਯਾਰ।
ਉਹ ਚੰਗਾ ਪੁੱਤਰਾ, ਉਹਦਾ ਤਾਂ ਪੂਰਾ ਖਿਆਲ ਰੱਖੀਦਾ।
ਚੰਗਾ ਫਿਰ, ਬਾਏ।
ਬਾਏ। ਉਹ ਭਤੀਜ,
ਹਾਂਜੀ।
ਉਹ ਚਾਹ ਫਿੱਕੀ ਤੇ ਹੋਈ ਤੇ ਆ ਕੋਈ ਬਿਸਕੁਟ ਬਿਸਕੁਟ ਹੀ ਲਾਇਆ ਉਹਨੂੰ।
ਹੋ ਹੋ, ਚੱਲ ਕੋਈ ਨੀ, ਚੇਤਾ ਭੁੱਲ ਗਿਆ ਸੀ। ਚੱਲ ਹੁਣ ਫੁੱਫੜਾ ਕਰ ਲੈ ਟਾਈਮ ਪਾਸ। ਮੈਨੂੰ ਲੱਗਾ ਕਿ ਖਰੇ ਫੋਕੀ ਵੀ ਮੰਗੀ ਆ ਨਾਲ ਫਿੱਕੀ ਦੇ ਹਿਸਾਬ ਨਾਲ। ਮੈਂ ਕਿਹਾ ਮਿੱਠਾ ਕੀ ਦੇਣਾ ਨਾਲ।
ਉਹ ਨਹੀਂ ਭਤੀਜ, ਮੈਂ ਤਾਂ ਕੁਝ ਹੋਰ ਵੀ ਸੋਚ ਕੇ ਬੈਠਾ ਹਾਂ।
ਹਾਂ। ਅੱਛਾ, ਤੂੰ ਹੋਰ ਕੀ ਸੋਚ ਲਿਆ ਫੁੱਫੜਾ?
ਉਹ ਮੈਂ ਸੋਚਿਆ ਸੀ ਵੀ ਚੱਲ ਰਾਤ ਨੂੰ ਪੈਗ ਸ਼ੈਗ ਵੀ ਲੱਗੂ, ਮੁਰਗਾ ਸ਼ੁਰਗਾ ਵੀ ਆਊਗਾ, ਮੁਰਗੇ ਨਾਲ ਪੈਗ ਲਾਵਾਂਗੇ। ਆ ਮਾਈ ਫੋਕੀ ਚਾਹ ਹੀ ਪਿਆਤੀ ਜੇ।
ਉਹ ਫੁੱਫੜਾ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਹਾਂ ਫੁੱਫੜਾ, ਮੇਰੀ ਇੱਕ ਗੱਲ ਸੁਣ। ਉਹ ਉਧਰ ਨਹਾ ਧੋ ਕੇ ਨਾ ਆਰਾਮ ਨਾਲ, ਤੇ ਰਾਤ ਨੂੰ ਉਹ ਵੀ ਕਮਰਾ ਆਪਣਾ ਹੀ, ਇਹ ਵੀ ਆਪਣੇ ਤੋਂ। ਹੁਣ ਡਿਸਾਈਡ ਦੋਵੇਂ ਕਰ ਲਈ, ਏਸੀ ਵਾਲੇ ਤੇ ਸੌਣਾ ਹੀ ਤੇ ਜਾਂ ਉਧਰ ਸੌਣਾ ਹੀ
ਉਹ ਪੁੱਤਰਾ, ਉਹ ਏਸੀ ਵਾਲੇ ਚ ਫੁੱਫੜ ਨੂੰ ਸਮਾ ਕੇ ਮਾਰਨਾ ਹੀ, ਗੋਡੇ ਗੋਡੇ ਠੰਡਾ ਕਮਰਾ ਹੁੰਦਾ ਏ।
ਹੈ। ਅੱਛਾ ਅੱਛਾ,
ਮੈਂ ਨਹੀਂ ਏਸੀ 'ਚ ਕਦੀ ਸੁੱਤਾ, ਅਸੀਂ ਤੇ ਪਿੰਡਾਂ ਵਾਲੇ ਆ। ਉਹ ਮੈਂ ਤਾਂ ਸੌਂਗਾ ਕੋਠੇ ਤੇ, ਖੁੱਲੀ ਹਵਾ, ਠੰਡੇ ਐਨ ਨਜ਼ਾਰੇ ਨਾਲ।
ਕਿਆ ਬਾਤ। ਅੱਛਾ।
ਉਹ ਮੈਂ ਨਹੀਂ ਉੱਤੇ ਸੌਂਦਾ ਬਈ, ਮੈਂ ਤਾਂ ਕੋਠੇ ਤੇ ਸੌਂਗਾ।
ਉਹ ਫੇਰ ਨਾ ਭੂਆ ਲੜੇ ਕਿ ਫੁੱਫੜ ਨੂੰ ਕੋਠੇ ਤੇ ਪਾ ਛੱਡਿਆ ਹੈਂ।
ਉਹ ਨਹੀਂ, ਭੂਆ ਤੇਰੀ ਬੜੇ ਖੁੱਲੇ ਸੁਭਾਅ ਦੀ ਆ।
ਹੋਰ ਮੁੜ ਕੇ ਹੋਰ ਮੁੜ ਕੇ ਲਾਮਾ ਦਿੰਦੀ ਫਿਰੇ ਮੈਨੂੰ ਕਿ ਕੀ ਗੱਲ ਫੁੱਫੜ ਦੀ ਇੱਜ਼ਤ ਨਹੀਂ ਕੀਤੀ।
ਉਹ ਨਹੀਂ ਲਾਮਾ ਦਿੰਦੀ ਪੁੱਤਰਾ, ਮੈਂ ਸੌਣਾ ਹੀ ਕੋਠੇ ਤੇ ਆ।
ਚੱਲ ਜਿਵੇਂ ਤੇਰੀ ਮਰਜ਼ੀ।
ਹਾਂ, ਆਹ, ਚਾਹ ਦਾ ਮਜ਼ਾ ਆ ਗਿਆ, ਗਰਮ ਚਾਹ ਸੀ, ਬਹੁਤ ਮਜ਼ਾ ਆਇਆ।
ਹੈਂ
ਭੂਤ ਨਹੀਂ, ਪਿੰਡਾਂ 'ਚ ਤਾਂ ਸੁਣਿਆ ਸੀ ਭੂਤ ਪ੍ਰੇਤ, ਸ਼ਹਿਰ 'ਚ ਕਿੱਥੋਂ ਭੂਤ ਨਹੀਂ ਆ ਗਈ? ਉਹ ਭੂਤ, ਓਏ ਭੂਤ, ਉਹ ਭੂਤ, ਉਹ ਭੂਤ, ਉਹ ਭੂਤ,
ਹਾਏ ਹਾਏ, ਦਿਨ ਚੜਿਆ, ਘਰਾੜਿਆਂ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਆਹ ਕੌਣ ਪਿਆ? ਹਾਏ, ਤੁਹਾਡਾ ਫੁੱਫੜ। ਫੁੱਫੜ ਜੀ, ਫੁੱਫੜ ਜੀ।
ਭੂਤ, ਭੂਤ ਨਹੀਂ, ਭੂਤ ਨਹੀਂ,
ਓਹੋ, ਮੈਂ ਭੂਤਨੀ ਨਹੀਂ, ਮੈਂ ਤੁਹਾਡੀ ਨੂੰਹ ਆ। ਉਹ ਭੂਤਨੀ ਨਹੀਂ, ਮੈਂ ਤੁਹਾਡੀ ਨੂੰਹ ਆ।
ਭੂਤ ਨਹੀਂ,
ਫੁੱਫੜ ਜੀ, ਉੱਠੋ ਉੱਠੋ, ਕੀ ਹੋਇਆ ਤੁਹਾਨੂੰ? ਉੱਠੋ ਉੱਠੋ, ਇੱਥੇ ਬੈਠੋ ਬੈਠੋ ਬੈਠੋ
ਭੂਤ, ਭੂਤ ਨਹੀਂ,
ਬੈਠੋ। ਪਾਣੀ ਲਿਆਵਾਂ ਤੁਹਾਡੇ ਲਈ?
ਨਹੀਂ, ਪਾਣੀ ਨਹੀਂ ਪੀਣਾ, ਪਾਣੀ ਨਹੀਂ ਪੀਣਾ।
ਕੀ ਗੱਲ ਹੋ ਗਈ? ਤੁਸੀਂ ਤੇ ਉੱਤੇ ਸੁੱਤੇ ਸੀ ਤੇ ਥੱਲੇ ਕਿੱਦਾਂ ਆ ਗਏ?
ਸੁੱਤਾ ਤਾਂ ਉਦਾਂ ਹੀ ਹਾਂ।
ਕੀ ਗੱਲ ਫੁੱਫੜਾ, ਬੀਪੀ ਬੂਪੀ ਵੱਧ ਗਿਆ ਵਾ?
ਨਹੀਂ ਨਹੀਂ,
ਹਾਂ, ਚੁੱਪ ਚੁੱਪ ਚੁੱਪ,
ਕੋਠੇ ਤੇ ਭੂਤ ਨਹੀਂ, ਕੋਠੇ ਤੇ ਭੂਤ ਨਹੀਂ ਆ।
ਉਹ ਸਾਡਾ ਕੁੱਤਾ ਵਾ ਭਰਾਵਾ।
ਕੋਠੇ ਤੇ ਭੂਤਨੀ? ਉਹ ਤੁਹਾਡਾ ਕੁੱਤਾ?
ਨਹੀਂ, ਉਹ ਉੱਪਰ ਭੂਤ ਨਹੀਂ ਆ।
ਓਹੋ, ਫੁੱਫੜਾ ਕਰਤੀ ਨਾ ਅਨਪੜ੍ਹ ਵਾਲੀ ਗੱਲ।
ਪਹਿਲਾਂ ਮੈਨੂੰ ਇਹ ਦੱਸ, ਉਹ ਤੂੰ ਤੇ ਛੱਤ ਤੇ ਪਿਆ ਸੀ ਉੱਪਰ, ਤੇ ਤੂੰ ਛੱਤ ਤੋਂ ਥੱਲੇ ਕਿੱਦਾਂ ਆ ਗਿਆ ਇੱਥੇ?
ਉਹ ਮੈਨੂੰ ਛੱਤ ਤੋਂ ਉੱਪਰ ਲੈਣ ਵਾਲੀ ਵੀ ਆ ਗਈ ਸੀ, ਉਹਨੇ ਮੈਨੂੰ ਥੱਲੇ ਭਜਾਇਆ ਹੀ।
ਅੱਛਾ, ਤੇ ਉਹ ਕੀ ਕਹਿੰਦੀ ਸੀ ਵੀ ਟੇਬਲ ਤੇ ਜਾ ਕੇ ਸੌਂ ਜੀ, ਤੈਨੂੰ ਅੰਦਰ ਨਹੀਂ ਲੱਭੇ?
ਉਹ ਕਹਿੰਦੀ,
ਉਹ ਸ਼ਹਿਰਾਂ 'ਚ ਭੂਤਨੀਆਂ ਕਿੱਥੋਂ ਆ ਗਈਆਂ?
ਮੈਂ ਤੇ ਅੱਗੇ ਕਹਿੰਦਾ ਉਹ ਪਿੰਡਾਂ 'ਚ ਤੇ ਭੂਤ ਸੁਣੇ ਸੀ, ਆ ਸ਼ਹਿਰ 'ਚ ਕਿੱਥੋਂ ਭੂਤ ਆ ਗਏ?
ਹੂੰ
ਉਹ ਫੁੱਫੜਾ ਆ ਰਿਹਾ ਨਾ ਫੇਰ ਅਨਪੜ੍ਹ ਦਾ ਅਨਪੜ੍ਹ ਹੀ।
ਉਹ ਕੋਈ ਸੁਪਨਾ ਸਪਨਾ ਦੇਖਿਆ ਹੋਣਾ ਇਹਨਾਂ ਨੇ।
ਹੂੰ, ਸਾਡੇ ਨੀ ਭੂਤ ਭਾਤ ਹੈਗੇ ਯਾਰ। ਕੀ ਕਿੱਦਾਂ ਦੀਆਂ ਅਨਪੜ੍ਹਤਾ ਦੀਆਂ ਗੱਲਾਂ ਕਰੀ ਜਾਂਦਾ ਫੁੱਫੜਾ ਹੈ। ਭੂਤ ਤੇ ਪਿੰਡਾਂ ਪੁੰਡਾਂ 'ਚ ਚਲੋ ਮੰਨਿਆ ਹੁੰਦੇ ਆ, ਹੈ ਮੋਟਰਾਂ ਤੇ ਜਾਂ ਮਤਲਬ ਕਿ ਸੁੰਨੀਆਂ ਜਗ੍ਹਾ ਤੇ ਹੁੰਦੇ ਆ, ਸ਼ਹਿਰਾਂ 'ਚ ਭੂਤ ਕਿੱਥੋਂ ਆ ਗਏ?
ਹੂੰ। ਨਾਲੇ ਉਹ ਵੀ ਘਰਾਂ 'ਚ, ਘਰਾਂ 'ਚ ਭੂਤਨੀ ਕਿੱਥੋਂ?
ਹਾਂ,
ਉਹ ਭੂਤਾਂ ਨੇ ਕੋਈ ਬੱਸ ਕਿਰਾਇਆ ਲਾਉਣਾ ਹੈ?
ਉਹ ਤੇ ਅਮਰੀਕਾ ਕੈਨੇਡਾ 'ਚ ਵੀ ਚੱਲ ਜਾਂਦੇ ਆ। ਉਹਦੇ ਬਾਅਦ ਆ ਇੱਕ ਝੁਲਕਾ ਪੁੱਤ, ਉਹ ਤੇ ਕਿਤੇ ਵੀ ਜਾ ਸਕਦੇ ਆ।
ਅੱਛਾ। ਪਰ ਮੈਂ ਗਰੰਟੀ ਨਾਲ ਕਹਿੰਦਾ ਹੀ, ਉਹ ਸਾਡੇ ਘਰ ਭੂਤ ਆ ਹੀ ਨਹੀਂ ਸਕਦਾ, ਕਿਉਂਕਿ ਸਾਡੇ ਕੋਲ ਭੂਤਾਂ ਤੋਂ ਵੀ ਵੱਡੀ ਚੀਜ਼ ਆ।
ਹੂੰ। ਅੱਛਾ, ਮੈਂ ਤੈਨੂੰ ਭੂਤਨੀ ਨਜ਼ਰ ਆਉਣੀ ਆ? ਵੇਖ ਲਓ ਫੁੱਫੜ ਜੀ, ਮੈਨੂੰ ਭੂਤਨੀ ਕਹਿੰਦਾ ਹੀ ਉਹ ਹੈ।
ਉਹ ਨਹੀਂ,
ਉਹ ਕਮਲੀਆਂ ਨਾ ਮਾਰ, ਭੂਤਨੀਆਂ ਏਦਾਂ ਦੀਆਂ ਨਹੀਂ ਹੁੰਦੀਆਂ।
ਕਿਤੇ ਸ਼ਰਮ ਜਾ ਇਹਨੂੰ। ਹੂੰ।
ਉਹ ਜਿਹੜੀ ਮੈਂ ਵੇਖੀ, ਉਹ ਵੇਖ ਕੇ ਤੇ ਤੇਰਾ ਨਾ ਰੰਗ ਉੱਡ ਜਾਣਾ, ਹਿਤਰੋ ਨਿਕਲ ਜਾਣੇ।
ਉਹ ਮੈਂ ਕਿਹਾ ਉਹ ਇਹ ਵੀ ਕੋਠੇ ਤੇ ਗਈ ਸੀ ਰਾਤ, ਕਹਿਣ ਡਈ ਮੈਂ ਕੁੱਤਾ ਬੰਨ੍ਹਣਾ ਵਾ ਕਿਤੇ, ਇਹ ਤੇ ਨਹੀਂ।
ਕਿਉਂ ਫੁੱਫੜ ਜੀ, ਤੁਸੀਂ ਮੈਨੂੰ ਦੇਖਿਆ ਸੀ?
ਮੈਂ ਇਹਨੂੰ ਵੀ ਨਹੀਂ ਦੇਖਿਆ।
ਉਹ ਛੱਡ ਯਾਰ, ਤੇਰੇ ਸਮਝੋ ਤੋਂ ਬਾਹਰ ਆ ਤੇਰੇ ਗੱਲ। ਮੇਰੀ ਸੁਣ ਗੱਲ, ਇਹਨਾਂ ਨੂੰ ਚਾਹ ਚੂਹ ਬਣਾ ਕੇ ਦੇ ਫੁੱਫੜ ਨੂੰ, ਮੈਂ ਜਰਾ ਬਾਜ਼ਾਰੋਂ ਕੁਛ ਲੈ ਆਵਾਂ।
ਚੰਗਾ,
ਚਲੋ ਫੁੱਫੜ ਜੀ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਈ।
ਠੀਕ ਆ। ਚੱਲ ਛੱਡ, ਜਿੰਨਾ ਚਿਰ ਇਹ ਕੋਈ ਬਾਜ਼ਾਰ ਨੂੰ ਚੀਜ਼ ਲੈਣ ਗਏ ਆ, ਓਨਾ ਚਿਰ ਮਨਾ ਤੂੰ ਨਹਾ ਹੀ ਲੈ। ਓਹੋ, ਭੁਲੇਖੇ ਨਾਲ ਮੈਂ ਰਸੋਈ ਚ ਆ ਗਿਆ, ਬਾਥਰੂਮ ਤਾਂ ਭੁਲੇਖਾ ਲੱਗ ਗਿਆ। ਆ ਲੈ, ਆ ਵਾਸ਼ਿੰਗ ਦਾ ਕਿੰਨਾ ਕੁ ਫਰਕ ਪਾਇਆ ਟੂਟੀ ਦਾ ਹੈ। ਜਾਣਾ ਮੈਂ ਇੱਧਰ ਹੀ ਤੇ ਚਲੇ ਮੈਂ ਰਸੋਈ ਚ ਗਿਆ ਹਾਂ। ਆਈ ਬਾਥਰੂਮ। ਆਏ ਓਏ, ਆਏ ਮੈਂ ਮਰ ਗਿਆ ਓਏ। ਉਹ ਉਹ ਤੇਰਾ ਭਲਾ ਹੋ ਜੇ। ਓਹੋ
ਕੀ ਹੋਇਆ ਫੁੱਫੜ ਜੀ, ਕੀ ਹੋਇਆ ਤੁਹਾਨੂੰ?
ਓਏ ਹੋਏ ਹੋਏ।
ਕੀ ਗੱਲ ਆ?
ਉਹ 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 ਨਹੀਂ ਨਹੀਂ, ਉਹ ਪਾਣੀਆਂ 'ਚ ਬੜਿਆਂ 'ਚ ਨਹਾਤਾ ਮੈਂ, ਉਹ ਨਹਿਰਾਂ 'ਚ, ਸੁਵਿਆਂ 'ਚ,
ਫੇਰ ਭੂਤਨੀ ਚਿੰਬੜ ਗਈ? ਹਾਂ। ਅੱਛਾ। ਅੱਛਾ।
ਕੀ ਹੋ ਗਿਆ ਵਾ?
ਨਲਕਿਆਂ ਤੋਂ। ਉਹ ਤੁਸੀਂ ਪਾਣੀ 'ਚ ਹੀਟਰ ਲਾਇਆ ਸੀ ਓਏ?
ਪਾਣੀ ਜੀ ਹੀਟਰ?
ਆਹੋ, ਉਹ ਮੈਂ ਤਾਂ ਮੇਰਾ ਪਿੰਡਾ ਲੂਸ ਗਿਆ ਓਏ।
ਕੀ ਹੋਇਆ? ਕੀ ਆ?
ਓਹੋ, ਗੀਜ਼ਰ ਵਾਲੇ ਪਾਣੀ ਨਾਲ ਨਹਾ ਲਿਆ ਹੁਣ।
ਉਹ
ਉਹ ਗੀਜ਼ਰ ਗੀਜ਼ਰ ਤੇ ਛੱਡ ਲੈ ਕਿਤੇ।
ਆਓ ਜੀ।
ਉਹ ਕਿਹੜਾ ਉਹ ਜਿਹੜਾ ਡਰਮ ਜਿਹਾ ਲਾਇਆ ਅੰਦਰ ਉਹ ਉਹ ਪਤਾ
ਹਾਂਜੀ ਹਾਂਜੀ।
ਉਹ ਚ ਤੱਤਾ ਪਾਣੀ ਹੁੰਦਾ, ਉਹ ਟੂਟੀ ਚ ਤੱਤਾ ਹੁੰਦਾ, ਠੰਡਾ ਵਾ।
ਨਹੀਂ, ਉਹ ਤੇਰਾ ਭਲਾ, ਉਹ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਓਹੋ, ਗੀਜ਼ਰ ਵਾਲੇ ਪਾਣੀ ਨਾਲ ਨਹਾ ਲਿਆ ਹੋਣਾ।
ਉਹ ਤੇਰਾ ਭਲਾ ਜੇ।
ਓਹੋ ਜੀ, ਤੁਸੀਂ ਟੂਬ ਲਿਆਓ, ਲਿਆਓ ਟੂਬ ਲਿਆਓ।
ਚੱਲ ਮੈਂ ਟੂਬ ਲਿਆਉਂਦਾ ਵਾ, ਟੂਬ ਲਿਆਉਂਦਾ ਲਿਆਉਂਦਾ।
ਜਾ।
ਉਹ ਤੁਸੀਂ ਤਾਂ ਫੁੱਫੜ ਹੀ ਮਾਰ ਦੇਣਾ ਸੀ, ਉਹ ਭੂਆ ਤੁਹਾਡੀ ਨੇ ਰੌਲਾ ਪਾਉਣਾ ਓਏ।
ਓਹੋ ਜੀ, ਜਲਦੀ ਆਓ ਲੈ ਕੇ।
ਉਹ
ਓਹੋ, ਇਹ ਕਿਹੜੀ ਦਵਾਈ ਲੈਂਤੀ? ਇਹ ਤੇ ਖੁਰਕ ਵਾਲੀ ਦਵਾਈ ਹੈ।
ਉਹ ਫੁੱਫੜ ਨੂੰ ਖੁਰਕ ਨਹੀਂ ਪਈ, ਉਹ ਫੁੱਫੜ ਤੇ ਸੇਕਿਆ ਗਿਆ।
ਉਹ ਜਾਓ ਜੀ, ਜਾਓ ਜਲਦੀ।
ਉਹ ਤੇਰਾ ਭਲਾ ਹੋ ਜੇ।
ਬਸ ਸਬਰ ਕਰੋ, ਸਬਰ, ਬਸ ਆਉਂਦੇ ਹੋਣੇ ਆ।
ਓਹੋ, ਹਾਂ।
ਹਾਏ ਹਾਏ, ਇਹ ਕਿਹੜੀ ਲੈਂਦੀ ਹੋ? ਇਹ ਤੇ ਕੁੱਤੇ ਦੇ ਚਿਚੜਾਂ ਵਾਲੀ ਦਵਾਈ ਆ।
ਉਹ ਮੈਨੂੰ ਚੱਚੜ ਨਹੀਂ ਪਾਇਆ ਓਏ, ਉਹ ਕੋ ਦਵਾਈ ਚੱਜ ਦੀ ਲਿਆ, ਲਾ ਲਾ, ਮੈਨੂੰ ਤਾਂ ਸਾੜ ਪਈ ਜਾਂਦਾ ਈ।
ਓਹੋ,
ਉਹ ਉਹ ਕੁੜੀਏ, ਉਹ ਕੁੜੀਏ, ਤੂੰ ਆਪ ਲਿਆ ਜਾ ਕੇ।
ਛੇਤੀ ਬਰਨੋਲ ਲਿਆਓ, ਬਰਨੋਲ।
ਹਾਏ, ਮੈਨੂੰ ਨਹੀਂ ਲੱਭਣੀ ਇਹ, ਕਦੀ ਕੁੱਤਿਆਂ ਦੇ ਚੱਚੜਾਂ ਵਾਲੀ ਲੈ ਆਉਂਦਾ ਜੇ।
ਹਾਏ ਹਾਏ, ਆ ਨਹੀਂ, ਆ ਸਹੀ ਆ।
ਓਏ ਆ ਠੰਡ ਪੈ ਗਈ ਆ, ਹੁਣ ਠੰਡ ਪਈ ਆ।
ਇੰਨੀ ਕਦੀ ਭੂਆ ਨੇ ਪਾਈ ਜਾਂ ਨਹੀਂ ਅਸੀਂ ਪਾਤੀ ਠੰਡ?
ਉਹ ਪਰਾਂ ਲਾ ਦੇ, ਢੋਲ ਜਾ ਓਏ, ਉਹ ਕਿਸੇ ਹੋਰ ਨੂੰ ਨਾ ਸਾੜ ਦਿਓ। ਉਹ ਤੇਰਾ ਭਲਾ ਹੋ ਜੇ, ਉਹ ਬਾਵਾਂ ਬੂਹਾਂ ਤੇ ਠਾਰੇ।
ਉਹ ਫੁੱਫੜਾ, ਚੱਲ ਚੁੱਪ ਕਰ, ਮੇਰੀ ਗੱਲ ਸੁਣ, ਅੱਜ ਕੀ ਖਾਏਗਾ?
ਉਹ ਉਹ ਮੈਂ ਨਹੀਂ ਮੁਰਗਾ ਖਾਂਦਾ। ਉਹ ਮੈਨੂੰ ਆਪ ਹੀ ਮੁਰਗਾ ਬਣਾਤਾ ਤੁਸੀਂ ਉੱਥੇ ਬਾਥਰੂਮ ਚ ਵੜ ਕੇ ਯਾਰ। ਉਹ ਮੈਂ ਨਹੀਂ ਤੁਹਾਡਾ ਮੁਰਗਾ ਖਾਂਦਾ, ਉਹ ਮੈਂ ਚੱਲਿਆ ਹੀ ਪਿੰਡ ਨੂੰ।
ਤੇ ਤੁਸੀਂ ਦੱਸ ਦਿੰਦੇ ਇਹਨਾਂ ਨੂੰ।
ਮੈਨੂੰ ਕੀ ਪਤਾ ਸੀ ਵੀ ਇਹਨੇ ਪੈਂਦੇ ਆ ਪਹਿਲੇ ਨੰਬਰ ਵਾਲੀ ਗੀਜ਼ਰ ਵਾਲੀ ਛੱਡਣੀ।
ਹੋ ਓ ਹੋ ਹੋ, ਉਹ ਇਹਦੇ ਨਾਲੋਂ ਤਾਂ ਚੰਗਾ ਸੀ ਪਿੰਡ ਹੁੰਦੇ,
ਹਾਏ ਹਾਏ,
ਹੂੰ।
ਉੱਥੇ ਤਾਂ ਭੈਣ ਚੋ ਬੰਬੀ ਦੇ ਪਾਣੀ ਨਾਲ ਨਹਾਈਦਾ ਸੀ, ਨਹਿਰਾਂ ਦੇ ਪਾਣੀ ਨਾਲ ਨਹਾਈਦਾ ਸੀ। ਆ ਕੀ ਸਿਆਪਾ।
ਚੱਲ ਫੁੱਫੜਾ, ਚੱਲ ਜੋ ਹੋ ਗਿਆ ਠੀਕ ਆ, ਤੇ ਬਾਕੀ ਹੁਣ ਅੱਜ ਫਿਰ ਤੈਨੂੰ ਘੁਮਾਉਂਦੇ ਆ ਸ਼ਹਿਰ।
ਹਾਂ, ਉਹ ਉਹ ਮੈਂ ਨਹੀਂ ਘੁੰਮਣਾ, ਉਹ ਮੈਂ ਨਹੀਂ ਘੁੰਮਣਾ।
ਨਹੀਂ, ਅੱਜ ਫੁੱਫੜ ਨੂੰ ਕੁੱਕੜ ਖਵਾ ਦਿੰਦੇ।
ਇਹੋ ਜਿਹੇ ਘੁਮਾਓਗੇ ਨਾ, ਪਤਾ ਨਹੀਂ ਕਿਹੜੇ ਸੇਕ ਚ ਸੁੱਟ ਦੇਣਾ ਜੇ।